ਦੈਨਿਕ Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। DILJIT DOSANJH ਨੂੰ ਜਿਹੜੀ ਮਿਲੀ ਧਮਕੀ ਸੀ, ਉਸ ਧਮਕੀ ਦਾ ਪੁਖਤਾ ਜਵਾਬ ਜਿਹੜਾ ਹੈ DILJIT DOSANJH ਹੋਰਾਂ ਦੇ ਵੱਲੋਂ ਇੱਕ Social Media ਦੇ ਉੱਪਰ ਪਾਈ ਗਈ ਪੋਸਟ ਦੇ ਨਾਲ ਦੇ ਦਿੱਤਾ ਗਿਆ ਹੈ। DILJIT DOSANJH ਦੇ ਵੱਲੋਂ ਕੋਈ ਵੀ ਕਾਰਵਾਈ ਕੀਤੀ ਜਾਂਦੀ ਹੈ, ਕੋਈ ਵੀ ਗੱਲ ਕੀਤੀ ਜਾਂਦੀ ਹੈ ਤੇ Social Media ਦੇ ਉੱਪਰ ਉਹ ਜੰਗਲ ਦੀ ਅੱਗ ਦੀ ਤਰ੍ਹਾਂ ਵਾਇਰਲ ਹੁੰਦੀ ਹੈ। ਤੇ ਇਹ ਵੀ ਪੋਸਟ ਜਿਹੜੀ ਹੈ DILJIT DOSANJH ਦੇ ਵੱਲੋਂ ਅਸਿੱਧੇ ਰੂਪ ਦੇ ਵਿੱਚ ਉਹਨਾਂ ਤਮਾਮ ਲੋਕਾਂ ਨੂੰ ਜਵਾਬ ਦੇ ਰੂਪ ਦੇ ਵਿੱਚ ਪਾਈ ਗਈ ਹੈ, ਜਿਨ੍ਹਾਂ ਦੇ ਵੱਲੋਂ ਕਿੰਤੂ ਤੇ ਪਰੰਤੂ ਕੀਤੇ ਜਾ ਰਹੇ ਸੀ ਕਿ DILJIT DOSANJH ਦੇ ਵੱਲੋਂ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਕਿਉਂ ਲਾਇਆ ਗਿਆ, ਉਸ ਦੇ ਪੈਰ ਕਿਉਂ ਛੂਹੇ ਗਏ ਨੇ। ਦਰਅਸਲ DILJIT DOSANJH ਹੋਰਾਂ ਦੇ ਵੱਲੋਂ KBC ਦੇ ਵਿੱਚ ਜਾਇਆ ਗਿਆ ਸੀ। ਇੱਕ ਐਪੀਸੋਡ ਦੇ ਵਿੱਚ ਉਹਨਾਂ ਦੀ ਜਦੋਂ ਸ਼ੂਟਿੰਗ ਹੋ ਰਹੀ ਸੀ ਤਾਂ ਉਸ ਵਕਤ ਉਹਨਾਂ ਦੇ ਵੱਲੋਂ ਅਮਿਤਾਭ ਬੱਚਨ ਨੂੰ ਮਿਲਦੇ ਹੋਏ ਉਹਨਾਂ ਦੇ ਪੈਰਾਂ ਨੂੰ ਛੂਹਿਆ ਗਿਆ ਸੀ, ਜਿਸ ਤੋਂ ਬਾਅਦ ਇਹ ਤਸਵੀਰਾਂ ਵਾਇਰਲ ਹੋਈਆਂ। ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਿੱਖਾਂ ਦੇ ਨਾਲ ਉਸ ਵਕਤ ਕਤਲੇਆਮ ਕਰਨ ਦੇ ਹੱਕ ਦੇ ਵਿੱਚ ਭੁਗਤਣ ਵਾਲੇ ਅਮਿਤਾਭ ਬੱਚਨ ਦੇ ਪੈਰ ਨਹੀਂ ਸੀ ਛੂਹਣੇ ਚਾਹੀਦੇ, ਜਿਸ ਤੋਂ ਬਾਅਦ ਇਹ ਮਾਮਲਾ ਲਗਾਤਾਰ ਤੂਲ ਫੜਦਾ ਗਿਆ ਤੇ ਇਸ ਮਾਮਲੇ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਜਿੱਥੇ ਲੋਕਾਂ ਦੇ ਵੱਲੋਂ ਟੀਕਾ ਟਿੱਪਣੀਆਂ ਕੀਤੀਆਂ ਗਈਆਂ, ਉੱਥੇ ਹੀ ਵੱਖਵਾਦੀ ਸੋਚ ਰੱਖਣ ਵਾਲੇ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਵੀ ਧਮਕੀ ਦਿੱਤੀ ਗਈ। ਉਸ ਦੇ ਵੱਲੋਂ DILJIT DOSANJH ਨੂੰ ਸਿੱਧੀ ਧਮਕੀ ਦਿੱਤੀ ਗਈ ਤੇ ਕਿਹਾ ਗਿਆ ਕਿ ਆਪਣਾ 1 ਤਰੀਕ ਵਾਲਾ ਸ਼ੋਅ ਜਿਹੜਾ ਆਸਟ੍ਰੇਲੀਆ ਦੇ ਵਿੱਚ ਹੈ, ਉਸ ਨੂੰ ਰੱਦ ਕਰ ਦਿੱਤਾ ਜਾਵੇ। ਹਾਲਾਂਕਿ ਸ਼ੋਅ ਰੱਦ ਕਰਨ ਨੂੰ ਲੈ ਕੇ ਕੀ ਕੁ ਸਥਿਤੀਆਂ ਪੈਦਾ ਹੋਈਆਂ, ਉਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ। ਪਰ ਇਸ ਵਕਤ DILJIT DOSANJH ਦੇ ਵੱਲੋਂ ਆਪਣੇ Social Media ਵੱਖ-ਵੱਖ ਅਕਾਊਂਟਸ ਦੇ ਉੱਪਰ ਇੱਕ ਸਟੋਰੀ ਅਪਲੋਡ ਕੀਤੀ ਗਈ ਹੈ। ਉਹ ਸਟੋਰੀ ਦੇ ਵਿੱਚ ਉਹ ਲਿਖਦੇ ਨੇ ਕਿ ਨਾ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਦੇ ਲਈ ਗਿਆ ਸੀ, ਨਾ ਹੀ ਮੈਂ ਕਿਸੇ ਗਾਣੇ ਦੀ ਪ੍ਰਮੋਸ਼ਨ ਦੇ ਲਈ ਗਿਆ ਸੀ। ਉਹ ਕਹਿੰਦੇ ਕਿ ਮੈਂ KBC ਦੇ ਵਿੱਚ ਤਾਂ ਗਿਆ ਸੀ ਕਿਉਂਕਿ ਪੰਜਾਬ ਦੇ ਹੜ੍ਹਾਂ ਦੀ ਗੱਲ ਕੌਮਾਂਤਰੀ ਪੱਧਰ ਦੇ ਉੱਪਰ ਕੀਤੀ ਜਾ ਸਕੇ, ਦੇਸ਼ ਪੱਧਰ ਦੇ ਉੱਪਰ ਕੀਤੀ ਜਾ ਸਕੇ ਤੇ ਲੋਕਾਂ ਦੇ ਵੱਲੋਂ ਇਸ ਬਾਬਤ ਮਦਦ ਤੇ ਮਦਾਦ ਪੰਜਾਬ ਦੇ ਉਹਨਾਂ ਲੋਕਾਂ ਦੀ ਕੀਤੀ ਜਾਵੇ, ਜਿਨ੍ਹਾਂ ਲੋਕਾਂ ਦੇ ਵੱਲੋਂ ਹੜ੍ਹ ਦੇ ਨਾਲ ਪੀੜਤ ਹੋ ਕੇ ਵੱਖ-ਵੱਖ ਤਰੀਕੇ ਦੇ ਨਾਲ ਨੁਕਸਾਨ ਝੱਲੇ ਗਏ ਨੇ। ਸੋ DILJIT DOSANJH ਦੇ ਵੱਲੋਂ ਲਗਾਤਾਰ ਪੰਜਾਬ ਦੇ ਪੱਖ ਦੇ ਵਿੱਚ ਜਿਸ ਤਰੀਕੇ ਭੁਗਤਿਆ ਜਾਂਦਾ ਹੈ, ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਕਾਰਵਾਈਆਂ ਉਹ ਹੜ੍ਹਾਂ ਦੇ ਸਮੇਂ ਦੇ ਦੌਰਾਨ ਵੀ ਕਰਦੇ ਨਜ਼ਰ ਆਏ। ਬੋਟਸ ਦਾ ਉਹਨਾਂ ਦੇ ਵੱਲੋਂ ਇੰਤਜ਼ਾਮ ਕੀਤਾ ਗਿਆ, ਵੱਖ-ਵੱਖ ਲੋਕਾਂ ਨੂੰ ਖਾਣਾ, ਚਾਰਾ ਪਸ਼ੂਆਂ ਨੂੰ ਪਹੁੰਚਾਉਣ ਦੀਆਂ ਸਾਰੀਆਂ ਕਾਰਵਾਈਆਂ ਦੇ ਵਿੱਚ DILJIT DOSANJH ਦੀ ਟੀਮ ਜਿਹੜੀ ਆ ਉਹ ਲੱਗੀ ਰਹੀ। ਪਰ KBC ਦੇ ਵਿੱਚ ਜਾ ਕੇ ਉਹਨਾਂ ਨੂੰ ਅਮਿਤਾਭ ਬੱਚਨ ਦੇ ਪੈਰ ਛੂਹਣੇ ਕਿਤੇ ਨਾ ਕਿਤੇ ਮਹਿੰਗੇ ਪੈਣੇ ਉਦੋਂ ਸ਼ੁਰੂ ਹੋਏ, ਜਦੋਂ ਵੱਖ-ਵੱਖ ਲੋਕਾਂ ਦੇ ਵੱਲੋਂ ਇਸ ਦੇ ਉੱਪਰ ਆਪਣਾ ਪ੍ਰਤੀਕਰਮ ਪੇਸ਼ ਕਰਨਾ ਸ਼ੁਰੂ ਕਰ ਦਿੱਤਾ ਗਿਆ। ਬਹੁਤ ਸਾਰੇ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਤਰੀਕੇ ਦੇ ਨਾਲ ਨਹੀਂ ਸੀ ਕੀਤਾ ਜਾਣਾ ਚਾਹੀਦਾ। ਨਾਲ DILJIT DOSANJH ਦੇ ਵੱਲੋਂ ਵੱਖ-ਵੱਖ ਆਪਣੇ ਜਿਹੜੇ ਸ਼ੋਜ਼, ਕਨਸਰਟਸ ਉਹਨਾਂ ਦੇ ਆਸਟ੍ਰੇਲੀਆ ਦੇ ਵਿੱਚ ਲੱਗ ਰਹੇ ਨੇ, ਉਸ ਦੇ ਵਿੱਚ ਵੀ ਉਹ ਕਹਿੰਦੇ ਨਜ਼ਰ ਆਏ ਨੇ ਕਿ ਭਾਈ ਉਹ ਪਿਆਰ ਵੰਡਣ ਵਾਲੇ ਨੇ, ਹਮੇਸ਼ਾ ਪਿਆਰ ਦੀ ਗੱਲ ਕਰਦੇ ਨੇ, ਲੋਕਾਂ ਨੂੰ ਇਕਾਗਰਤਾ ਦੇ ਨਾਲ ਰਹਿਣ ਦਾ ਉਹਨਾਂ ਦੇ ਵੱਲੋਂ ਹਮੇਸ਼ਾ ਸੁਨੇਹਾ ਦਿੱਤਾ ਜਾਂਦਾ ਹੈ ਤੇ ਇਸੇ ਇਕਾਗਰਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੇ ਵੱਲੋਂ ਅਮਿਤਾਭ ਬੱਚਨ ਦੇ ਪੈਰ ਛੂਹੇ ਗਏ ਨੇ। ਇਹ ਪਾਈ ਗਈ ਪੋਸਟ ਦਾ ਇਹ ਵੀ ਮੰਤਵ ਕੱਢਿਆ ਜਾ ਸਕਦਾ ਹੈ। DILJIT DOSANJH global star ਨੇ, ਉਹਨਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਉਹ ਭਾਵੇਂ ਗਾਣੇ ਕਰਨਾ ਹੋਵੇ, ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਮਨ ਦਾ ਵਲਵਲਾ ਆਪਣੇ ਲਾਈਵ ਦੇ ਦੌਰਾਨ ਸਾਂਝਾ ਕਰਨਾ ਹੋਵੇ, ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੀਆਂ ਲਗਾਤਾਰ ਵਿਵਾਦਾਂ ਦੇ ਨਾਲ ਜੁੜਦੀਆਂ ਜਾਂਦੀਆਂ ਨੇ। ਦੂਰੋਂ ਭੱਜਾ ਆਉਂਦਾ ਵਿਵਾਦ ਵੀ ਉਹਨਾਂ ਦੇ ਨਾਮ ਦੇ ਨਾਲ ਉਦੋਂ ਜੁੜ ਜਾਂਦਾ ਜਦੋਂ ਨਿੱਕੀ ਤੋਂ ਨਿੱਕੀ ਚੀਜ਼ ਨੂੰ ਲੋਕਾਂ ਦੇ ਵੱਲੋਂ ਜਾਂ ਫਿਰ Social Media ਦੇ ਉੱਪਰ ਲੋਕਾਂ ਦੇ ਵੱਲੋਂ ਚੁੱਕ ਕੇ ਉਸ ਨੂੰ ਵੱਖ-ਵੱਖ ਤਰੀਕੇ ਦੇ ਨਾਲ ਪੇਸ਼ ਕੀਤਾ ਜਾਂਦਾ ਹੈ। ਸੋ ਹੁਣ DILJIT DOSANJH ਦੇ ਵੱਲੋਂ ਇਹ ਪਾਈ ਗਈ ਪੋਸਟ ਦੇ ਵਿੱਚ ਜਿਹੜੇ ਇੱਕ ਤਰੀਕੇ ਦੇ ਨਾਲ ਆਪਣੇ ਪ੍ਰਤੀਕਰਮ ਪੇਸ਼ ਕੀਤੇ ਗਏ ਨੇ ਜਾਂ ਫਿਰ ਮਨ ਦਾ ਵਲਵਲਾ ਸਾਂਝਾ ਕੀਤਾ ਗਿਆ ਕਿ ਕਿਹੜੇ ਕਾਰਨਾਂ ਦਾ ਕਰਕੇ ਉਹ KBC ਦੇ ਵਿੱਚ ਗਏ ਸੀ, ਹੜ੍ਹ ਪੀੜਤ ਲੋਕਾਂ ਦੀ ਮਦਦ ਮਦਾਦ ਹੋ ਸਕੇ, ਇਸ ਦਾ ਮੰਤਵ ਉਹ ਜ਼ਾਹਰ ਕਰਦੇ ਨਜ਼ਰ ਆਏ ਨੇ। ਸੋ ਇਸ ਪਾਈ ਗਈ ਪੋਸਟ ਤੇ ਇਸ ਪਾਈ ਗਈ ਪੋਸਟ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਇਸ ਮਸਲੇ ਮਾਮਲੇ ਨੂੰ ਵੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।